ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਚੌਦਾਂ ਤੇ ਦਿਨ ਹੋ ਗਿਆ ਅੱਜ ਮੰਗਲਵਾਰ, ਦਿਨ ਮਹਾਮਾਈ ਦਾ, ਮਾਤਾ ਦਾ ਦਿਨ ਹੈ ਨਾ। ਤੇ ਹੋ ਗਿਆ ਸ਼ਾਮ ਦਾ ਟਾਈਮ। ਤੇ ਜਦੋਂ ਤੋਂ ਝੋਨਾ ਵੱਢ ਹੋਇਆ ਸੀ, ਮੈਂ ਦੇਖਿਆ ਨਹੀਂ ਸੀਗਾ, ਮੈਂ ਆਈ ਨਹੀਂ ਸੀ ਖੂਹ ਨੂੰ।
ਚਾਬੀ ਖੋਲ ਕੇ ਲਿਆ ਆ, ਚਾਬੀ ਇਹ ਬਸ
ਚਲੋ ਮੈਂ ਕਿਹਾ ਹੁਣ ਜਾ ਕੇ ਆਨੇ ਆ।
ਆਲੂ ਲੈ ਜਾ ਮੈਂ ਇੱਥੇ ਅੱਡਾ।
ਤੇ
ਰਸਤੇ ਤੋਂ ਚੱਕ ਕੇ ਫੜ ਲੱਗ ਉਹਦੀ।
ਆਹ ਦੇਖੋ, ਆਹ ਰਹਿੰਦਾ ਆਪਣਾ ਝੋਨਾ ਤੇ ਬਾਕੀ ਪਰਲੀ ਸਾਈਡ ਜਿਹੜੀ ਪਰਲੀ ਪੱਟੀ ਉਹ ਕੱਟੀ ਗਈ ਸਾਰੀ।
ਆ ਚਾਬੀ ਕੱਢ ਕੇ ਨਾ ਇੱਥੇ ਫੜ ਲਓ, ਇੱਥੇ ਲੈ ਕੋ ਦੋਵੇਂ ਉਹਦੇ ਰਸਤੇ ਇੱਕ ਲੈ ਕੋਲ ਹੱਥ ਉਹਦੇ ਰਸਤੇ ਲੋੜ ਹੀ ਇਹ ਵਾਇਆ ਵੱਢਣਾ ਜਾਂਦੇ, ਰੁਕ ਜਾ।
ਹੂੰ ਝੋਨਾ ਹਜੇ ਪੱਕਾ ਨਹੀਂ ਗਾ, ਹਜੇ ਕੱਚਾ ਜਿਹਾ। ਤਾਂ ਦੇਖੋ ਆਪਣਾ ਝੋਨਾ ਖੜਾ, ਬਾਕੀ ਆ ਸਾਰੇ ਸਾਈਡ, ਉਹ ਪਰਲੀ ਸਾਈਡ ਵੱਢੀ ਹੋਈ ਹੈ, ਤੁਹਾਨੂੰ ਦਿਖਾਉਂਦੇ ਆ। ਸ਼ਾਮ ਦਾ ਸਾਢੇ ਚਾਰ ਦਾ ਟਾਈਮ ਆ ਤੇ ਮੌਸਮ ਕਿੰਨਾ ਸੋਹਣਾ ਤੇ ਪੰਛੀ ਬੋਲਣ ਡਏ ਆ, ਕਿੰਨਾ ਵਧੀਆ। ਤੇ ਇੱਥੋਂ ਬਣਾਇਆ ਸੀ ਰਸਤਾ ਸਿੱਧਾ ਹੀ ਕੰਪੈਨ ਲੰਘਾਉਣ ਨੂੰ। ਉਹ ਦੇਖੋ ਜਾਂਦਾ, ਉਹ ਦੇਖੋ ਲਾਲ ਮੇਰਾ ਮੁੱਢ ਵੱਢਣ ਡਿਆ। ਮੁੱਢ ਪਸ਼ੂ ਸੋਹਣੇ ਖਾਂਦੇ ਵਿੱਚ ਬਾਜਰਾ ਪਾ ਕੇ ਹਨਾ, ਤੇ ਸੋਹਣਾ ਲੱਗਦਾ। ਹੋਰ ਭੈਣਾਂ ਦੇ ਬਹੁਤ ਸਾਰੇ ਕਮੈਂਟ ਬਹੁਤ ਵਧੀਆ, ਪੂਰਾ ਬਲੌਗ ਦੇਖਦੀ ਆ ਤੇ ਦੇਖ ਕੇ ਕਮੈਂਟ ਛੱਡਦੀ ਆ। ਵਧੀਆ ਲੱਗਦਾ ਜੀ ਤੁਸੀਂ ਇੱਦਾਂ ਸੋਹਣੇ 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 ਕਮੈਂਟ ਕਰਦੀਆਂ ਨਾ, ਬਹੁਤ ਚੰਗਾ ਲੱਗਦਾ। ਮੈਂ ਕਿਹਾ ਚਲੋ ਮੈਂ ਕਿੰਨੇ ਦਿਨਾਂ ਬਾਅਦ ਹੈ ਨਾ ਖੂਹ ਤੇ ਆਈ ਹਾਂ। ਪਹਿਲਾਂ ਸਿਹਤ ਹੀ ਨਹੀਂ ਠੀਕ ਹੈਗੀ, ਹੁਣ ਸਿਹਤ ਠੀਕ ਹੋਈ ਆ ਤੇ ਹੁਣ ਮੈਂ ਖੂਹ ਨੂੰ ਚਲੋ ਮੈਂ ਗੇੜਾ ਮਾਰਦੇ ਆ। ਲਾ ਹਰੇ ਹਰੇ ਵੱਢ ਪੱਠੇ ਮੁੱਢ, ਹਰੇ ਹਰੇ ਮੁੱਢ ਸੋਹਣੇ ਲੱਗਦੇ ਆ ਪੱਠੇ। ਹਾਂ ਹਾਂ ਸੂਰਾਂ ਨੇ ਕੀ ਕੀਤਾ, ਸਾਰੀ ਪਾਂਡੀ ਵੱਢ ਖਰਾਬ ਕੀਤੀ ਆ। ਹਰੇ ਹਰੇ ਮੈਂ ਕਿਹਾ ਵਧੀਆ ਲੱਗਦੇ ਵੱਢਣ ਨੂੰ।
ਪਏ ਸੁੱਕ ਜਾਂਦੇ ਆ।
ਹੂੰ ਸੋਹਣੇ ਖਾਂਦੇ ਹਰੇ ਜਦੋਂ ਖਾਣ ਲੱਗਦੇ ਆ।
ਉਹ ਦੇਖੋ ਜੀ, ਉਹ ਪਰਲੀ ਪੱਟੀ ਦਿੱਲੀ ਵੱਢੀ ਗਈ ਆ ਤੇ ਉਹ ਪਰਲੀ ਸਾਈਡ ਰਹਿੰਦੀ ਹਜੇ। ਤੇ ਆਹ ਆਪਾਂ ਝੋਨਾ ਵੱਢਿਆ ਥੋੜ੍ਹਾ ਜਿਹੜਾ ਸੁੱਕਾ ਸੀਗਾ। ਆਹ ਦੇਖੋ, ਹੁਣ ਪਰਲੀ ਸਾਈਡ ਝੋਨਾ ਵੱਢਿਆ ਹੋਇਆ।
ਰਾਜੀ ਮਾੜਾ ਕਹਿੰਦਾ ਬੰਦਾ ਤੁਹਾਡਾ ਆਇਆ ਨਹੀਂ ਅੱਜ।
ਅਮਰੂਦ ਲੱਗੇ ਆ ਪਰ ਹਜੇ ਪੱਕੇ ਨਹੀਂ ਹੈਗੇ।
ਕੀ ਚੱਲਦਾ ਆ? ਚੱਲ ਉਹਨੂੰ ਸਵੇਰੇ ਉਹ ਟਾਈਮ ਨਾਲ ਭੇਜੀ ਸਵੇਰੇ ਯਾਰ, ਮੈਂ ਮੁੜ ਕੇ ਸੁਕਾਉਣੀ ਚਕਾਉਣੀ ਵੀ ਆ।
ਹੂੰ
ਇਹ ਨਾ ਹੋਵੇ ਤੂੰ ਅੱਜ ਹੀ ਮੈਂ ਜਾਨ ਮੈਂ ਗਿਆ ਨਹੀਂ ਕਿਤੇ ਇਸ ਕਰਕੇ।
ਉਹ ਦੇਖੋ ਲਾਲ ਮੇਰਾ ਮੁੱਢ ਵੱਢਦਾ।
ਚੱਲ ਸਵੇਰੇ ਟਾਈਮ ਨਾਲ ਭੇਜੀ ਮਾੜਾ ਉਹਨੂੰ ਫਿਰ ਹਨਾ।
ਹੂੰ ਅਮਰੂਦ ਤਾਂ ਲੱਗੇ ਪਰ
ਕਹਿੰਦਾ ਬੰਦਾ ਵੀ ਕਹਿੰਦਾ ਬੰਦਾ ਵਿੱਚੇ ਵਿੱਚੇ ਬਾਅਦ ਗਿਆ ਨਹੀਂ
ਮੁੱਢ ਵਾਦਾ ਵਿੱਚ ਖਾਦ ਖੂਦ ਪੈ ਜਾਊਗੀ ਨਾਲੇ
ਪਰ ਆ ਫੂਸ ਨੇ ਵਗਣਾ ਹੈਗਾ।
ਫੂਸ ਚਕਾ ਕੇ ਹਨਾ।
ਉੱਥੇ ਕੰਮ ਨਹੀਂ ਫੂਟ ਆਉਣ ਦੇਣਾ।
ਹੂੰ ਆ ਸਮੈਲ ਤਾਂ ਆਉਂਦੀ ਹੁੰਦੀ ਅਮਰੂਦਾਂ ਦੀ, ਪਰ ਕੱਚੇ
ਫੂਸ ਨਹੀਂ ਫੂਟ ਆਉਣਾ ਹੈਗਾ, ਫੂਸ ਨੇ ਫੂਟ ਆਉਣਾ।
ਕੱਚੇ ਆ ਪਰ ਹਜੇ ਪੱਕੇ ਨਹੀਂ ਗੇ।
ਯਾਰ ਯਾਰ ਝੋਨੇ ਵੀ ਤੇ ਝੋਨਾ ਹੈ ਪਿੰਡਾ ਸੀ ਬਹੁਤ ਆ। ਉਹ ਥੱਲੇ ਆ ਬੋਪਰਾ, ਥੱਲੇ ਆਇਆ, ਥੱਲੇ ਆ ਆ ਆ ਵੱਢ ਥੱਲੇ ਆ ਆ ਵੱਢ ਇਹਦੇ ਆ ਵੱਢ।
ਬਾਂਹ ਥੱਕਣ ਲੱਗ ਪੈਂਦੀ ਤਾਂ। ਅਮਰੂਦ ਦੇਖੋ ਪੱਕੇ ਕਿੰਨੇ ਆ, ਹਜੇ ਲੱਗੇ ਕਿੰਨੇ ਆ ਤੇ ਪੱਕੇ ਹੀ ਘੱਟ ਆ। ਬੂਟਾ ਵੈਸੇ ਭਰਿਆ ਪਿਆ। ਤੇ ਉਹ ਪਰਲੀ ਸਾਈਡ ਰਹਿੰਦਾ ਸਾਡਾ ਹੁਣ ਝੋਨਾ, ਬਾਬੇ ਦੀ ਕਿਰਪਾ ਨਾਲ ਉਹ ਪੱਕ ਜਾਵੇ ਤੇ ਉਹ ਵੀ ਹੁਣ ਸਿੱਟੇ ਹੀ ਡਾਕਟਰ ਸਾਹਿਬ ਮੰਡੀ ਸਿੱਟੇ ਹੋਣਗੇ। ਉਹ ਦੇਖੋ, ਉਹ ਵੀ ਆ ਕੀ ਬੋਲਦਾ। ਹਾਂਜੀ, ਟੱਬਰ ਸਾਰਾ ਖੂਹ ਆਇਆ ਅੱਜ ਤੇ ਮੈਂ ਤਾਂ ਬਹੁਤ ਦਿਨਾਂ ਬਾਅਦ ਆਈ। ਡਾਕਟਰ ਸਾਹਿਬ ਤੇ ਗਰਲਾਲ ਚਲੋ ਪੱਠੇ ਲੈਣ ਰੋਜ਼ ਆਉਂਦੇ ਕਿਸੇ ਵਕਤ ਹੈ ਨਾ, ਤੇ ਮੁੱਢ ਵੱਢਣ ਵਾਲੇ ਆਉਂਦੇ ਆ ਤੇ ਹਰੇ ਹਰੇ ਸੋਹਣੇ ਚਲੋ ਪਸ਼ੂ ਖਾ ਲੈਂਦੇ ਆ।
ਪਿੱਛੇ ਕਾਲਾ ਆਉਂਦਾ ਪਿਆ।
ਤੇ ਬਾਕੀ ਇਹ ਮੈਂ ਸਾਰੇ ਚੈਨਲ 'ਤੇ ਦੇਖ ਲੈਂਦੀ ਭੈਣਾਂ ਭਰਾਵਾਂ ਦੇ ਚੈਨਲਾਂ 'ਤੇ ਵੀ ਬਹੁਤ ਜ਼ਿਆਦਾ ਘੱਟ ਵਿਊਜ਼ ਆ ਨਾ ਹੁਣ, ਤੇ ਵਿਊਜ਼ ਘੱਟ ਗਏ ਬਹੁਤ ਜ਼ਿਆਦਾ। ਦੇਖੋ ਜੀ, ਮਿਹਨਤ ਬਹੁਤ ਲੱਗਦੀ ਆ ਬਲੌਗ ਬਣਾਉਣ 'ਤੇ ਹੈ ਨਾ, ਤੇ ਜਿਹੜੇ ਬਣਾਉਂਦੇ ਉਹਨਾਂ ਭੈਣਾਂ ਭਰਾਵਾਂ ਨੂੰ ਸਾਰਾ ਪਤਾ ਵੀ ਕਿੰਨੀ ਮਿਹਨਤ ਲੱਗਦੀ ਆ। ਪਤਾ ਨਹੀਂ ਕੋਈ ਯੂਟਿਊਬ ਦਾ ਅਪਡੇਟ ਆ ਜਾਂ ਕੀ ਕੋਈ ਪ੍ਰੋਬਲਮ ਚੱਲਣ ਲੱਗ ਪਈ ਜਾਂ ਕਿੱਦਾਂ ਵੀ ਹੈਗਾ ਨਾ। ਆਪਾਂ ਤਾਂ ਅੱਗੇ ਅੱਗੇ ਵਾਂਗੂ ਹੀ ਮੈਂ ਜਿੱਦਾਂ ਕਹ ਲਓ ਵੀ ਬਲੌਗ ਅਪਲੋਡ ਕਰਦੀ ਹੁੰਦੀ ਉਸੇ ਤਰ੍ਹਾਂ ਹੀ ਹੈ ਨਾ, ਤੇ ਵਿਊਜ਼ ਬਹੁਤ ਘੱਟ ਗਏ ਆ, ਸਾਰਿਆਂ ਦੇ ਘੱਟ ਗਏ ਆ, ਮੇਰੇ ਨਹੀਂ, ਵੱਡੇ ਵੱਡੇ ਯੂਟਿਊਬਰਾਂ ਦੇ ਮੈਂ ਦੇਖਦੀ ਹਾਂ ਔਰ ਛੋਟਿਆਂ ਦੇ ਵੀ ਸਾਰਿਆਂ ਨੂੰ ਇਫੈਕਟ ਪਿਆ। ਚਲੋ ਖੈਰ, ਟਾਈਮ ਟਾਈਮ ਦੀ ਗੱਲ, ਆਪਾਂ ਇੱਦਾਂ ਹੀ ਮਿਹਨਤ ਕਰਦੇ ਜਾਵਾਂਗੇ ਤੇ ਜਿੱਦਾਂ ਅੱਗੇ ਮਿਹਨਤ ਕਰੀਦੀ ਆ। ਤੇ ਆ ਦੇਖੋ ਜੀ,
ਪਾਸੇ ਹੋ ਦਲੀ।
ਹਰਿਆ ਭਰਿਆ ਸਾਰੇ ਦੁਆਲੇ।
ਪਾਸੇ ਹੋ।
ਤੇ ਜਰਾ ਮੁੱਢ ਵੱਢੀ ਜਾਣ ਡਿਆ, ਵੱਢ ਵੱਢ ਕੇ ਢੇਰ ਲਾ ਦੇਣੇ ਆ ਹੁਣ, ਲਾ ਕੇ ਤੇ ਫਿਰ ਚੱਕ ਲੈਣੇ ਸਾਰੇ। ਤੇ ਅਮਰੂਦ ਸਾਡੇ ਪੱਕੇ ਨਹੀਂ ਹਜੇ, ਕੱਚੇ ਹੀ ਆ, ਕੱਚੇ ਆ ਸਾਰੇ ਹਜੇ।
ਕਿਹਨੇ ਪੁੱਛਿਆ?
ਹੂੰ
ਜਾਣਾ ਜਾ ਕੇ ਪੁੱਛਿਆ ਇਹਨੇ ਹੁਣ ਨਹੀਂ ਪੜਵਾਈ ਦੇਣ ਲੱਗ ਪਈ ਆ। ਪਤਾ ਪਤਾ ਨਹੀਂ ਆ। ਪੱਕਦਾ ਪਿਆ ਝੋਨਾ, ਵੱਢ ਕਾਹਤੋਂ ਨਹੀਂ?
ਹੂੰ
ਝੋਨਾ ਵੱਢ ਕਾਹਤੋਂ ਨਹੀਂ?
ਲਓ ਜੀ, ਘੁੰਮ ਲਿਆ ਸਾਰੇ ਪਾਸੇ ਉੱਧਰਲੀ ਸਾਈਡ। ਤੇ ਝੋਨਾ ਹਜੇ ਹਰਾ ਆ, ਹਜੇ ਪੱਕਾ ਨਹੀਂ ਪੂਰਾ ਹੈਗਾ। ਉਹ ਬਾਬਾ ਹੰਦਾਲ ਦਾ ਨਿਸ਼ਾਨ ਸਾਹਿਬ। ਸਾਡੇ ਗੁਆਂਢੀਆਂ ਨੇ ਆਲੂ ਬੀਜੇ ਤੇ ਆਲੂ ਨਿਕਲੇ ਬਾਹਰ। ਦੇਖੋ, ਜਿਹੜੀ ਅਗੇਤੀ ਚੀਜ਼ ਹੁੰਦੀ ਨਾ, ਉਹ ਕੰਮ ਵਧੀਆ ਹੁੰਦਾ। ਉੱਦਮ ਅੱਗੇ ਲਕਸ਼ਮੀ। ਦੇਖੋ, ਉੱਦਣ ਵਾਲੇ ਪੱਠੇ ਦੇਖਦੇ ਆ, ਹਜੇ ਪੂਰੀ ਗਰੋਥ ਨਹੀਂ ਕੀਤੀ ਪੱਠਿਆਂ ਨੇ, ਪਾਣੀ ਪੂਣੀ ਲਾਇਆ ਡਾਕਟਰ ਸਾਹਿਬ ਨੇ। ਤੇ ਮੂਲੀਆਂ ਤਾਂ ਹੋ ਗਈਆਂ ਜਿਹੜੇ ਬੀਜੀਆਂ ਸੀਗੀਆਂ, ਸ਼ਲਗਮ ਵੀ ਹੋ ਗਿਆ। ਲਾ ਤਾਂ ਡਰਨਾ ਸੂਰਾਂ ਤੋਂ, ਸਾਡੇ ਸੂਰ ਬੜੇ ਇੱਥੇ। ਆ ਥੋੜ੍ਹਾ ਜਿਹਾ ਲਾਤਾ ਲਸਣ। ਉਹ ਲਾਲ ਮੇਰਾ ਪੱਠੇ ਵੱਢਣ ਡਿਆ।
ਬੰਦ ਕਰੋ, ਏਦਾਂ ਕਰੋ।
ਅੱਛਾ, ਤੇ ਲਓ ਜੀ, ਘੁੰਮ ਫਿਰ ਲਿਆ ਉੱਧਰ। ਤੇ ਅੱਜ ਥੋੜ੍ਹਾ ਜਿਹਾ ਜੋਤ ਮੇਰਾ ਨਾ ਢੀਠ ਹੋ ਗਿਆ, ਕੰਮ ਕਰਕੇ ਰਾਜੀ ਨਹੀਂ ਹੈਗਾ। ਤੇ ਨਿਆਣਾ ਚਲੋ, ਪਰ ਨਹੀਂ ਕਵਾਂਗੇ ਤੇ ਫਿਰ ਨਿਆਣਿਆਂ ਨੂੰ ਪਤਾ ਲੱਗੂਗਾ। ਤੇ ਗਰਲਾਲ ਚਲੋ ਖੈਰ ਚੱਲੀ ਜਾਂਦਾ ਵਾਹਿਗੁਰੂ ਕਿਰਪਾ ਨਾਲ ਹਨਾ, ਕੰਮ ਕਰੀ ਜਾਂਦਾ ਨਾ। ਉਹ ਅੱਜ ਥੋੜ੍ਹਾ ਢੀਠ ਆ, ਅੱਜ ਝਟਕਾਂ ਪੈਂਦੀਆਂ ਡਾਕਟਰ ਸਾਹਿਬ ਕੋਲੋਂ, ਤੂੰ ਅੱਜ ਕੰਮ ਕਾਹਤੋਂ ਨਹੀਂ ਕਰਨਾ, ਤੇਰੇ ਛਿੱਤਰ ਪੈਣੇ ਆ, ਤੇਰੀ ਸੇਵਾ ਹੋਣੀ ਆ। ਸੋ ਇਹ ਗੱਲ ਆ। ਤੇ ਚਲੋ ਜੀ, ਪੱਠਾ ਪੁੱਠੇ ਹੁਣ ਵੱਢ ਹੋ ਗਏ ਆ, ਵਿੱਚੇ ਮੁੱਢ ਵਿੱਚੇ ਪੱਠੇ ਕੁਤਰ ਕੇ ਤੇ ਪਸ਼ੂ ਬਹੁਤ ਸੋਹਣੇ ਖਾ ਲੈਂਦੇ ਆ। ਤੇ ਚਲੋ ਖੈਰ ਵਧੀਆ ਲੱਗਦਾ ਹਨਾ।
ਤੇ ਹਜੇ ਪੂਰਾ ਜ਼ੋਰ ਨਹੀਂ ਪਿਆ ਵਾਢੀਆਂ ਦਾ ਐਤਕੀ, ਹਜੇ ਟਾਵਾਂ ਟਾਵਾਂ ਹੀ ਆ। ਮੰਡੀਆਂ 'ਚ ਵੀ ਇਹੀ ਹਾਲ ਆ, ਮੰਡੀਆਂ 'ਚ ਵੀ ਇੰਨਾ ਜ਼ੋਰ ਨਹੀਂ ਹੈਗਾ ਤੇ ਉੱਥੇ ਵੀ ਟਾਵਾਂ ਹੀ ਆ। ਤੇ ਝੋਨੇ ਕੀ ਪਛੇਤੇ ਆ ਹੋ ਗਏ ਆ ਤੇ ਸ਼ਾਇਦ ਸਾਡੇ ਅਕਤੂਬਰ ਦੇ ਐਂਡ ਵੱਢ ਹੋ ਜਾਣ ਹਨਾ, ਤੋਂ ਪਹਿਲਾਂ ਹੀ ਸ਼ਾਇਦ ਵੱਢ ਹੋ ਜਾਣ। ਨਾਲ ਟਰੈਕਟਰ ਆ ਰਿਹਾ ਇੱਧਰ। ਹੁਣ ਸੋ ਜੋ ਥੋੜੀ ਸੇਵਾ ਹੋਈ ਹੈ ਤਾਂ ਹੁਣ ਕੰਮ ਕਰਨ ਲੱਗਾ। ਤਾਂ ਉਹ ਦੇਖੋ ਚੱਕ ਚੱਕ ਕੇ ਪੱਠੇ ਪਾਉਣ ਡੇ ਆ, ਮੁੱਢ ਜਿਹੜੇ ਵੱਡੇ ਹੋਏ ਹਰੇ ਹਨਾ ਝੋਨੇ ਵਾਲੇ ਆ, ਤੇ ਉਹ ਪਾਉਣ ਡੇ ਵਿੱਚ ਹਰਾ ਵਿੱਚ ਕੁਤਰ ਕੇ, ਤਾਂ ਡੰਗਰ ਵਧੀਆ ਖਾ ਜਾਂਦੇ ਆ। ਹੁਣ ਇਹੀ ਪਾਵਾਂਗੇ ਜਦ ਤੱਕ ਨਹੀਂ ਮੁੱਢ ਵਿੱਚ ਵੱਢ ਹੁੰਦੇ ਹੈਗੇ, ਵਿੱਚ ਇਹੀ ਮੁੱਢ ਯਾਨੀ ਕਿ ਕੁਤਰ ਕੁਤਰਾਂਗੇ, ਯਾਨੀ ਸੋਹਣੀ ਖਾਦ ਬਣ ਜਾਂਦੀ ਆ ਤੇ ਢੇਰ ਦੀ ਐਡੀ ਖਾਸ ਲੋੜ ਵੀ ਨਹੀਂ ਪੈਂਦੀ ਹੈਗੀ। ਹਜੇ ਮੈਂ ਦੇਖੋ ਜਾ ਕੇ ਦਾਲ ਪਾਣੀ ਬਣਾਉਣਾ ਆ, ਤਾਂ ਅੱਜ ਕੁਛ ਨਹੀਂ ਦਿਸਣ ਡਿਆ ਬਣਾਉਣ ਨੂੰ, ਕੀ ਬਣਾਈਏ ਰੋਜ਼ ਹੈ ਨਾ, ਤੇ ਔਖਾ ਜਿਹਾ ਹੋ ਜਾਂਦਾ ਆ। ਨਾ ਰੋਜ਼ ਦਾਲਾਂ ਖਾ ਹੁੰਦੀਆਂ ਆ ਤੇ ਨਾ ਦੋ ਰੋਜ਼ ਕੋਈ ਸਬਜ਼ੀ ਵਗੈਰਾ ਖਾ ਹੁੰਦੀ ਹੈ ਨਾ। ਕੀ ਕਰੀਏ ਕੀ ਨਾ ਕਰੀਏ, ਕੀ ਖਾਈਏ ਕੀ ਪੀਏ, ਉਹ ਹਿਸਾਬ ਹੋ ਜਾਂਦਾ ਨਾ। ਸ਼ਾਮ ਦਾ ਟਾਈਮ ਇੱਥੇ ਗਿਆ ਦਿਨ ਝੱਟ ਚੱਲ ਜਾਂਦਾ। ਆਪਾਂ ਨੂੰ ਤਾਂ ਕੋਈ ਕੰਮ ਨਹੀਂ ਹੈਗਾ। ਪਹਿਲਾਂ ਪੱਠੇ ਪੁੱਠੇ ਵੱਢ ਲਈਦੇ ਹੁੰਦੇ ਸੀ ਜਦੋਂ ਗੁਰਲਾਲ ਨਹੀਂ ਸੀ ਵੱਢਦਾ ਹੁੰਦਾ ਪੱਠੇ, ਤੇ ਹੁਣ ਸੁੱਖ ਨਾਲ ਵੱਢ ਲੈਂਦਾ। ਹੁਣ ਤਾਂ ਕਿਸੇ ਨੂੰ ਵੱਢਣ ਦਿੰਦਾ ਨਹੀਂ ਹੈਗਾ। ਮੈਂ ਸਮਾਂ ਕਹੂੰਗੀ ਮੈਂ ਪੱਠੇ ਵੱਢ ਲਵਾਂ, ਕਹਿੰਦਾ ਨਹੀਂ ਤੁਸੀਂ ਰਹਿਣ ਦਿਓ। <laughs> ਕੀ ਹੋਇਆ ਹੁਣ? ਬਸ ਅੱਜ ਦਿਨ ਮਾੜਾ ਹੀ ਲੱਗਦਾ। ਜੋਤ ਨੀ ਪਾਤੇ ਪੱਠੇ ਪਵਾ ਲਏ ਆ, ਬੰਨ ਲਏ ਹੋਣੇ ਆ। ਅੱਜ ਪਿਓ ਪੁੱਤ ਦੀ ਲੜਾਈ ਹੋ ਗਈ ਨਾ।
ਬੰਦ ਕਰ ਇਹਨੂੰ।
ਕੋਈ ਨੀ, ਤੂੰ ਕਿਹੜਾ ਵਿੱਚ ਆਉਣਾ? ਕੀ ਹੋਇਆ, ਤੇਰਾ ਮਨ ਨਹੀਂ ਕਰਦਾ ਕੰਮ ਕਰਨੇ ਨੂੰ?
ਓ ਯਾਰ, ਹੁਣ ਤਾਂ ਹੁਣ ਮੇਰਾ ਪੈਰ ਮੇਰਾ ਦੁਖਦਾ ਪਿਆ ਮੇਰਾ ਇੱਥੋਂ ਦੀ ਆਹ ਚੀਜ਼।
ਹਾਂ, ਪੈਰ ਦੁਖਦਾ ਆ? ਸ਼ੇਰ ਪੁੱਤ ਮਾਂ ਦਾ।
ਓ ਯਾਰ, ਸਕੂਟਰੀ ਪਾਸੇ ਕਰ ਲਾ, ਵਿੱਚ ਮਾਰਨਾ ਹੀ ਦਾ ਮੋਟਰਸਾਈਕਲ ਆਏ।
ਆਏ ਹਾਏ, ਮੈਂ ਪਰੇ ਹੋਇਆ ਨਹੀਂ ਆ ਲੈ। ਚਲੋ ਚੱਲਦੇ ਹੁਣ ਘਰ ਨੂੰ ਜੀ। ਹੁਣ ਅਸੀਂ ਪੱਠਿਆਂ ਦਾ ਸਾਡਾ ਹੋ ਗਿਆ ਕੰਪਲੀਟ ਕੰਮ ਹੈ ਨਾ, ਪੱਠੇ ਸਾਡੇ ਵੱਢੇ ਗਏ ਆ।
ਆਹ ਦੇਖ ਕਿੱਦਾਂ ਲਾਗੇ ਬੰਜਰ ਪਿਆ ਥਾਂ। ਤੁਸੀਂ ਇਹਨੂੰ ਵਾਹ ਲਓ, ਬੀਜ ਲਓ, ਕੁਛ ਬਣ ਹੋਊਗਾ ਹੀ। ਆੜਿਆ ਮੋਰੇ ਧਿਆਨ ਨਾਲ। ਹੂੰ ਉੱਤਰ ਕੇ।
ਮੈਂ ਜਾ ਜਾਣਾ।
ਉਹ ਜਾ ਤੇ ਲੈ ਲੈ ਡੈਡੀ ਲੈ ਕੇ ਜਾਣਾ।
ਉਹ ਟਾਜ ਪੁੱਟੇ ਹਵਾ।